ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਚਾਰ ਹੀ ਆ ਗਈਆਂ ਬਾਈ ਤਾਜ਼ੀਆਂ ਸੂਈਆਂ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਬੱਚੀ ਖੁੱਲ ਗਈ ਓਏ।
ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਮੇਰਾ ਸੁਖਚੈਨ ਸਿੰਘ ਆ, ਪਿੰਡ ਗਮਟੀ ਕਲਾਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਬਾਈ।
ਨੇੜੇ ਪਿੰਡ?
ਨੇੜੇ ਭਗਤਾ ਭਾਈ ਕਾ, ਇੱਧਰ ਭਾਈ ਰੂਪਾ ਆ ਗਿਆ ਬਾਈ।
ਕੰਟੈਕਟ ਨੰਬਰ ਬੋਲ ਦਿਓ।
7658006772।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਤੇ ਬਾਈ ਪਹਿਲੇ ਨੰਬਰ ਵਾਲੀ ਤੋਂ ਸਟਾਰਟ ਕਰ ਦਈਏ।
ਹਾਂ ਬਾਈ, ਦੂਜਾ ਸੂਆ ਵੈੜ ਆ।
ਕਦੋਂ ਸੂਈ ਆ?
ਇਹਨੂੰ ਹੋ ਗਏ ਬਾਈ 10 ਦਿਨ।
10 ਦਿਨ ਹੋ ਗਏ ਸੂਈ ਨੂੰ।
ਹਾਂ, ਬੱਚਾ ਮਗਰ ਬੱਚਾ ਬਾਈ।
ਬੱਚਾ ਕੀ ਆ ਮਗਰ? ਬੱਚਾ ਵੱਛਾ ਆ ਗਿਆ।
ਹਾਂ।
ਠੀਕ ਹੈ ਬਾਈ, ਤੇ ਕਿੰਨਾ ਦੁੱਧ ਆ ਬਾਈ ਇਹ?
ਦੁੱਧ ਬਾਈ ਇਸ ਟਾਈਮ 13 ਕਿਲੋ ਹੈ ਥੱਲੇ।
ਤੇ ਜੇ ਕੋਈ ਵੀਰ ਮੰਨ ਕੇ ਚੱਲੋ ਵੀ ਸਾਰੀਆਂ ਦੀ ਕੋਈ ਤਸੱਲੀ ਕਰਨਾ ਚਾਹੁੰਦਾ ਹੋਵੇ, ਦੋ ਟਾਈਮ ਤਿੰਨ ਟਾਈਮ ਜਾਂ?
ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ ਬਾਈ ਬੰਦਾ।
ਠੀਕ ਹੈ ਬਾਈ, ਭਾਵੇਂ ਬਾਈ ਕਹਿੰਦਾ ਦੋ ਡੰਗ ਤਿੰਨ ਟਾਈਮ ਆਪਦੀ ਤਸੱਲੀ ਕਰਕੇ ਜਾ ਸਕਦੇ ਹੋ।
ਹਾਂ, ਚਾਰ ਡੰਗ ਚੋ ਕੇ ਲੈ ਕੇ ਜਾਵੇ।
ਲੇਵਾ ਵਾਲਾ ਸੋਹਣਾ ਆ ਗਿਆ ਨਾ।
ਹਾਂ ਬਾਈ, ਫਿਟਿੰਗ ਵਾਲਾ ਲੇਵਾ ਮਗਰ ਮੂਹਰੋਂ ਦਿਖਾ।
ਫੀਟਿੰਗ ਵਾਲਾ ਲੇਵਾ ਬਾਈ। ਬਾਕੀ ਥਣਾਂ ਦਾ ਸਾਈਜ਼ ਆਪਾਂ ਚੈੱਕ ਕਰਾਣਾ, ਕੱਲਾ ਕੱਲਾ ਥਣ, ਗੁਲਾਬੀ ਥਣ, ਠੰਡੀ ਸੀਲ ਕਿਵੇਂ?
ਓਕੇ ਆ ਬਾਈ, ਕੋਈ ਚੱਕਰ ਹੀ ਨਹੀਂ, ਬਾਹਲੀ ਆ, ਇੱਕ ਨੰਬਰ ਆ ਯਾਰ।
ਚੋਣ ਚਵਾ ਕਿਵੇਂ ਆ ਬਾਈ? ਥੋੜਾ ਡਰਦੀ ਆ ਹਨਾ?
ਹਾਂ, ਥੋੜਾ ਜਿਹਾ ਕੈਮਰੇ ਤੋਂ ਡਰਦੀ।
ਸਹੀ ਗੱਲ ਆ ਬਾਈ। ਤੇ ਸਿੰਗ ਜ਼ਰੂਰ ਆ ਮਤਲਬ ਸਾਰੀਆਂ ਦੇ ਹਨਾ।
ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ। ਹਾਂ ਬਾਈ, ਸਾਰੀਆਂ ਸੀਲ ਠੰਡੀਆਂ।
ਠੀਕ ਹੈ ਬਾਈ। ਖੋਲੀ ਬਾਈ, ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਜਾਂ?
ਤੋਰੀ ਓਏ। ਦੁੱਧ ਬਾਈ ਪਾ ਦੂ 15-16 ਕਿਲੋ।
ਊਂ ਸਾਊ ਸੀਲ ਫੁੱਲ।
ਬਾਹਲੀ ਠੰਡੀ ਆ ਮਾ ਯਾਰ, ਕੋਈ ਚੱਕਰ ਨਹੀਂ, ਦੋ ਡੰਗ ਚਾਰ ਡੰਗ ਚੋ ਕੇ ਲੈ ਕੇ ਜਾਵੇ।
ਬਾਕੀ ਯਾਰ ਲੇਵਾ ਬੜਾ ਵਧੀਆ ਆ ਗਿਆ ਨਾ।
ਹਾਂ ਬਾਈ, ਥਣ ਥੁਣ ਚਵਾਈ ਬਹੁਤ ਮੋਟੀ ਆ।
ਥਣ ਗੁਲਾਬੀ ਆ ਗਿਆ ਬਾਈ, ਲੇਵਾ ਬਹੁਤ ਚੰਗਾ ਆ ਗਿਆ। ਕੱਦ ਪੱਖੋਂ ਜੇ ਗੱਲ ਕਰੀਏ ਚਾਰੇ ਵੱਡੀਆਂ।
ਚਾਰੇ ਵੱਡੀਆਂ ਬਾਈ। ਹੌਲੀ ਤੋਰੀ ਹੌਲੀ।
ਸਹੀ ਗੱਲ ਆ। ਬਾਕੀ ਚਮਕ ਵਾਲੀ ਆ ਹਨਾ।
ਹਾਂ ਬਾਈ।
ਤੋਰ ਲਾ ਮਾੜੀ ਜਿਹੀ। ਤੋਰਾ ਤਾਰਾ ਬਾਈ ਚੈੱਕ ਕਰਵਾ ਨੇ, ਇੱਕ ਨੰਬਰ ਆ, ਸੂਈ ਸਬਾਈ ਆ, ਬੱਚਾ ਇਹਦੇ ਮਗਰ ਹੈਗਾ ਕਰਮ ਵਾਲੀ ਦੇ ਬੱਚਾ। ਤੇ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਹੈਗੀਆਂ। ਮੋੜ ਲਿਓ ਬਾਈ, ਕੋਈ ਗੱਲ ਨੀ। ਇਧਰੋਂ ਵੀ ਆਪਾਂ ਥਣਾਂ ਦੀ ਕੁਆਲਿਟੀ ਚੈੱਕ ਕਰਾਣਾ, ਥਣ ਬੜਾ ਚੰਗਾ ਆ ਗਿਆ ਬਾਈ ਹਨਾ।
ਹਾਂ ਬਾਈ,
ਸਹੀ ਗੱਲ ਹੈ। ਨਾੜਾਂ ਨੂੜਾਂ ਦੇਖੋ ਬਾਈ ਥਣਾਂ ਤੇ, ਕਿਆ ਬਾਤ ਆ, ਬਾਹਲੀਆਂ ਚੰਗੀਆਂ ਨਾੜਾਂ ਆ ਗਈਆਂ, ਉਂਗਲਾਂ ਵਰਗੀਆਂ ਨਾੜਾਂ ਕਿ ਨਹੀਂ।
ਹੌਲੀ ਹੌਲੀ ਹੌਲੀ। ਮੋਟੀ ਬਾਈ, ਮੋਟੀ ਧਾਰ ਚਵਾਈ ਦੀ ਬਹੁਤ ਮੋਟੀ ਆ।
ਤੇ ਮੁੱਲ ਬਾਈ ਕੀ ਰਹੂ ਇਹਦਾ?
ਮੁੱਲ ਬਾਈ ਕੋਈ 45 ਨਹੀਂ, 50 ਨਹੀਂ, 42,000 ਦੀ ਬੈਠ ਦੇ ਦਾਂਗੇ।
ਕੋਈ 50 ਨਹੀਂ, ਕੋਈ
45 ਨਹੀਂ, 42,000 ਦੀ ਬੈਠ ਦੇ ਦਾਂਗੇ।
ਠੀਕ ਆ, ਕੋਈ 50 ਨਹੀਂ, ਕੋਈ 45 ਨਹੀਂ, 42,000 ਰੁਪਏ ਦੀ ਬਾਈ ਕਹਿੰਦਾ ਵੈੜ ਆਪਾਂ ਦੇ ਦਿਆਂਗੇ।
ਹਾਂ, ਦੇ ਦਾਂਗੇ।
ਬਾਕੀ ਦੁੱਧ ਸਾਰੀਆਂ ਦੇ ਗਾੜਾ ਹੋਊਗਾ ਨਾ।
ਦੁੱਧ ਸਾਰੀਆਂ ਦਾ ਸੰਘਣਾ ਬਾਈ, ਕ੍ਰਾਸ ਪਾਣਾ।
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਇਧਰੋਂ 2 ਨੰਬਰ ਤੇ
ਅੱਗੇ ਬਾਈ ਪਹਿਲਣ ਵੈੜ ਆ,
ਕਿਹੜਾ ਸੂਆ ਸੂਈ?
ਭਲੂਣ ਵੱਛੀ ਬਾਈ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂ, ਸੂਈ ਬਾਈ ਰਾਤ ਸੂਈ ਆ 4 ਵਜੇ।
ਰਾਤ ਸੂਈ। ਤੇ ਬੱਚਾ ਇਹਦਾ ਬਾਈ?
ਮਗਰ ਵੱਛੀ ਆ ਬਾਈ, ਕਾਫੀ ਕਲਰ ਜਰਸੀ।
ਠੀਕ ਆ, ਠੀਕ ਆ, ਬੱਚਾ ਆ ਗਿਆ ਬੱਸੀ, ਬੱਸੀ ਬੜੀ ਚੰਗੀ ਦਿੱਤੀ ਆ ਹਨਾ।
ਬੱਚਾ ਬਹੁਤ ਚੰਗਾ ਗਾ। ਹਾਂ, ਬੱਚੀ ਹੈਗੀ, ਬਾਹਲੀ ਚੰਗੀ ਆ ਬਾਈ ਯਾਰ। ਲੈ,
ਸਹੀ ਗੱਲ ਆ ਬਾਈ, ਕੁਆਲਿਟੀ ਵਾਲੇ ਬੱਚੇ ਨੂੰ ਜਨਮ ਦਿੱਤਾ ਕਰਮਾਂ ਨੇ, ਬਹੁਤ ਸੋਹਣਾ।
ਹਾਂ, ਬੱਚੇ ਬਹੁਤ ਚੰਗੇ ਪਾਉਂਦੀ ਆ ਬਾਈ।
ਤੇ ਬਾਈ ਕਿੰਨਾ ਬੋਲਾ ਕੱਢਿਆ ਹੋਇਆ?
ਬੋਲਾ ਬਾਈ ਕੱਢਿਆ ਹੈਗਾ ਆਪਾਂ 3 3.5 ਕਿਲੋ ਬੱਚੇ ਨੂੰ ਜਗਾ ਕੇ।
ਠੀਕ ਆ, ਕਿੰਨਾ ਕੁ ਦੁੱਧ ਪਾ ਦੂ?
ਦੁੱਧ ਬਾਈ ਪਾ ਦੂਗੀ ਪਹਿਲਣੀ ਮੰਨ ਕੇ 15 ਕਿਲੋ ਤਾਂ ਆਰਾਮ ਨਾਲ ਖੁੱਲਾ।
ਤੇ ਲੇਵਾ ਵਾਲਾ ਸੋਹਣਾ ਨਾ ਯਾਰ।
ਫਿਟਿੰਗ ਵਾਲਾ ਬਾਈ, ਥਣ ਥੁਣ ਬਾਹਲਾ ਮੋਟਾ ਚੰਗਾ ਲੱਗਿਆ ਵਾ।
ਲੈ ਚੈੱਕ ਕਰੋ ਬਾਈ, ਫੀਟਿੰਗ ਅੱਡਰ ਦੀ ਬੜੀ ਕਮਾਲ ਆ।
ਹਾਂ, ਕੋਈ ਐ ਚੱਕਰ ਨਹੀਂ ਯਾਰ, ਜਿਵੇਂ ਲੈ ਬੱਚੀ ਆ ਲੈ।
ਬਾਕੀ ਜਿਹੜਾ ਥਣਾਂ ਦਾ ਗੈਪ ਆ ਨਾ ਬੜਾ ਚੰਗਾ। ਲੈ ਥਣ ਹੀ ਬੜਾ ਚੰਗਾ ਆ ਗਿਆ ਹਨਾ।
ਥਣ ਦੇਖ ਬਾਈ, ਲੈ ਲੈ ਲੈ,
ਸਹੀ ਗੱਲ ਆ, ਪੂਰੀ ਵਿੱਥੀ ਤੇ ਜਿਹਨੂੰ ਆਪਾਂ ਕਹਦੇ ਆ ਥਣ ਲੱਗਾ ਹੋਇਆ ਕਿ ਨਹੀਂ।
ਬਾਹਲੀ ਠੰਡੀ ਆ ਲੈ ਯਾਰ, ਕੋਈ ਚੱਕਰ ਹੀ ਨਹੀਂ ਲੈ।
ਕਿਆ ਬਾਤ ਆ ਯਾਰ ਹਨਾ, ਥਣਾਂ ਦਾ ਸਾਈਜ਼ ਹੀ ਬੜਾ ਚੰਗਾ ਆ ਗਿਆ।
ਹਾਂ,
ਲੈ ਮੂਹਰੋਂ ਚੈੱਕ ਕਰੋ, ਮੱਝਾਂ ਵਾਲਾ ਥਣ ਆ ਹਨਾ।
ਕੱਲਾ ਕੱਲਾ। ਹਾਂ ਬਾਈ, ਮੈਂ ਵਾਲਾ ਥਣ ਲੱਗਿਆ ਵਾ।
ਸਹੀ ਗੱਲ ਆ ਬਾਈ, ਲੇਵਾ ਦੇਖੋ ਯਾਰ, ਬਾਕੀ ਨਾੜਾਂ ਨੂੜਾਂ ਨਾ ਬਹੁਤ ਚੰਗੀਆਂ।
ਹਾਂ ਬਾਈ, ਦੁੱਧ ਬਾਈ 15-14 ਕਿਲੋ ਖੁੱਲਾ ਪਾ ਦੂਗੀ।
ਕਿੰਨਾ ਦੁੱਧ ਪਾ ਦੂ? ਤੇ ਖੋਲੀ ਇਹਨੂੰ ਵੀ ਤੋਰੀ।
ਤੋਰੀ।
ਸਿੰਗ ਜ਼ਰੂਰ ਆ ਹਨਾ ਇਹਦੇ ਵੀ।
ਸਿੰਗ ਜ਼ਰੂਰ ਆ, ਕਹਿੰਦੀਆਂ ਕੁਛ ਨੀ।
ਕਹਿੰਦੀ ਬਾਈ ਕਹਿੰਦਾ ਕੁਛ ਨਹੀਂ ਬਾਈ, ਸਿੰਗ ਜ਼ਰੂਰ ਆ। ਤੋਰਾ ਤਾਰਾ ਆਪਾਂ ਚੈੱਕ ਕਰਵਾ ਦਿੰਦੇ ਹਾਂ, ਕਿਉਂਕਿ ਗਰਮੀਆਂ ਦੇ ਤੋਹਫੇ ਆ ਯਾਰ।
ਹੌਲੀ ਤੋਰੀ ਓਏ, ਗਰਮੀਆਂ ਦੇ ਤੋਹਫੇ ਆ ਬਾਈ, ਮੂਹਰੇ ਆਏ ਆ ਹੁਣ।
ਗਰਮੀਆਂ ਜਿਹੜੀ ਬਾਈ ਬਿਲਕੁਲ ਨਹੀਂ ਮੰਨਣੀ, ਫੈਟ ਆਊਗੀ ਜਿਹੜੀ ਚੰਗੀ ਆਊਗੀ, ਦੁੱਧ ਵੀ ਸੰਘਣਾ ਹੋਊ ਹਨਾ।
ਹਾਂ, ਹੌਲੀ ਜਮਾ ਹੌਲੀ। ਦੁੱਧ ਵੀ ਸੰਘਣਾ ਬਾਈ ਇਹਦਾ, ਹੁਣ ਵਿਖਾ ਪਿੱਛੋਂ ਲੈ।
ਮੇਨ ਗੱਲ ਨਾ ਜਿਹੜੇ ਅੱਡਰ ਆ ਬਹੁਤ ਫਿਕਸ ਅੱਡਰ ਦੀਆਂ ਆ ਗਈਆਂ।
ਹਾਂ, ਫਿਟਿੰਗ ਵਾਲੇ ਆ ਬਾਈ।
ਸਹੀ ਗੱਲ ਆ, ਕੱਦ ਕਾਠ ਵਾਲੀਆਂ ਬਾਈ, ਫੀਟਿੰਗ ਵਾਲੇ ਅੱਡਰ ਆ ਗਏ, ਬਹੁਤ ਸੋਹਣੇ ਅੱਡਰ ਆ।
ਲੰਮੀ ਤੋਰ ਦੇ, ਹੌਲੀ ਲਿਆਈ ਹੌਲੀ।
ਮੁੱਲ ਦਾ ਬਾਈ ਕੋਈ ਗੱਲ ਨਹੀਂ। ਤੇ ਮੁੱਲ ਇਹਦਾ ਬਾਈ ਕੀ ਰਹੂਗਾ?
ਮੁੱਲ ਇਹਦਾ ਵੀ ਬਾਈ ਕੋਈ 45 50 ਨਹੀਂ, 42,000 ਦੀ ਬੈਠ ਦੇ ਦਾਂਗੇ।
ਕੋਈ 45 ਨਹੀਂ, ਕੋਈ 50 ਨਹੀਂ, 42 ਦੀ ਵੀ ਦੇ ਦੇਣੀ ਆ।
42 ਦੀ ਕੀ ਇਹ ਦੇ ਦਾਂਗੇ।
ਠੀਕ ਆ, ਮੰਨ ਕੇ ਚੱਲੋ ਵੀ ਦੇਣ ਲੈਣ ਮੁੱਲ ਹੀ ਹੋਣਗੇ।
ਦੇਣ ਲੈਣ ਵਾਲੇ ਆ, ਮਾਣ ਤਾਣ ਕਰ ਦਾਂਗੇ ਲੈ, ਕੋਈ ਚੱਕਰ ਹੀ ਨਹੀਂ ਯਾਰ।
ਠੀਕ ਆ।
ਜਿਵੇਂ ਐ ਖੜੀ ਆ ਨਾ ਲੈ, ਲੱਲੇ ਵਾ ਵਿਖਾ ਬਾਲੀ ਯਾਰ ਬਾਈ, ਇੱਕ ਨੰਬਰ ਆ, ਅਸਲ ਚੀਜ਼ ਆ।
ਜਿਵੇਂ ਮਰਜ਼ੀ ਹੱਥ ਲਾਈ ਚਲੋ। ਚੂਣ ਚਵਾ ਕਿਵੇਂ ਦਾ ਬਾਈ? ਸਹੀ ਗੱਲ ਆ ਬਾਈ। ਤੇ ਅੱਗੇ ਬਾਈ 3 ਨੰਬਰ ਤੇ,
ਅੱਗੇ ਬਾਈ ਤੀਜਾ ਸੂਆ ਬੈੜ ਆ, ਇਹਨੂੰ ਹੋ ਗਏ ਬਾਈ 4-5 ਦਿਨ।
ਇਹ ਕਦੋਂ ਸੂਈ ਆ? 4 ਤੋਂ 5 ਦਿਨ।
ਹਾਂ, ਬੋਲਾ ਬਾਈ 10 ਕਿਲੋ ਆ, ਦੋ ਡੰਗ ਚੋਣ ਵਾਲਾ।
ਤੇ ਕਿੰਨਾ ਬੋਲਾ ਬਾਈ? ਠੀਕ ਆ ਬਾਈ, ਕਹਿੰਦਾ ਭਾਵੇਂ ਅਗਲਾ ਬਾਈ 2 ਡੰਗ ਚੋ ਭਾਵੇਂ 4 ਚੋਵੋ।
ਹਾਂ
ਤੇ ਬੱਚਾ ਕੀ ਇਹਦੇ ਮਗਰ?
ਹਾਂ, ਮਗਰ ਬੱਚਾ ਬਾਈ।
ਬੱਚਾ ਆ ਗਿਆ ਮਗਰ ਬੱਚਾ ਹਨਾ।
ਹਾਂ
ਤੇ ਲੇਵਾ ਆਪਾਂ ਬਾਈ ਇਹਦਾ ਵੀ ਚੈੱਕ ਕਰਵਾਉਣਾ, ਥਣ ਬੜਾ ਚੰਗਾ ਆ ਗਿਆ ਯਾਰ।
ਹਾਂ ਬਾਈ,
ਥਣਾਂ ਦਾ ਗੈਪ ਚੈੱਕ ਕਰ ਸਕਦੇ ਹੋ ਬਾਈ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ।
ਬਾਲੀ ਬਾਈ ਚਵਾਈ ਵਾਲੀ ਨਾੜ ਮੋਟੀ ਲੱਗੀ ਵੀ ਆ।
ਸਹੀ ਗੱਲ ਆ ਬਾਈ, ਬੜੀ ਚੰਗੀ ਨਾੜ ਆ ਨਾ ਦੁੱਧ ਦਾ।
ਖੋਲ ਦੇ। ਹਾਂ ਬਾਈ,
ਸਹੀ ਗੱਲ ਆ। ਤੇ ਊਂ ਸਾਰੀਆਂ ਬਰੀਕੀ ਜੇ ਆ ਗਈਆਂ ਨਾ।
ਬਰੀਕੀ ਚ ਆ ਗਈਆਂ ਬਾਈ,
ਸਿੰਗ ਸਾਰੀਆਂ ਦੀ ਆ ਨਾ।
ਸਿੰਗ ਸਾਰੀਆਂ ਦੀਆਂ, ਕਹਿੰਦੀਆਂ ਕੁਛ ਨਹੀਂ।
ਠੀਕ ਹੈ ਬਾਈ।
ਹੌਲੀ ਤੋਰੀ ਇਹਨੂੰ।
ਵੈਸੇ ਸਿੰਗਾਂ ਵਾਲੇ ਕਹਿੰਦੇ ਬਿਮਾਰ ਵੀ ਘੱਟ ਪੈਂਦੇ ਆ ਪਸ਼ੂ ਹਨਾ।
ਹਾਂ, ਬਿਮਾਰ ਵੀ ਘੱਟ ਪੈਂਦੀਆਂ ਬਾਈ, ਕੋਈ ਚੱਕਰ ਨਹੀਂ ਸਿੰਗਾਂ ਵਾਲੀਆਂ ਦਾ।
ਲੈ ਬਾਈ ਲੇਵਾ ਚੈੱਕ ਕਰੋ, ਜਿੰਨਾ ਮਗਰ ਨੂੰ ਓਨਾ ਹੀ ਮੂਹਰ ਨੂੰ ਫਿਕਸ ਹਵਾਨਾ ਆ ਗਿਆ ਕਰਮ ਵਾਲੀ ਦਾ।
ਹੁਣ ਵਿਖਾ ਲੈ ਬਾਈ, ਓਨਾ ਹੀ ਮੂਰ। ਹਾਂ ਬਾਈ, ਆਥਣ ਨੂੰ ਦਾ ਫੁੱਲ ਬਣ ਜਾਣਾ ਬਾਈ ਇਹਨੇ ਚੋਣ ਵੇਲੇ।
ਤੇ ਇਹਦਾ ਬਾਈ ਮੁੱਲ ਕੀ ਰਹੂ?
ਇਹਦਾ ਵੀ ਮੁੱਲ ਕੋਈ 45 ਨਹੀਂ, ਕੋਈ 50 ਨਹੀਂ, 40,000 ਦੀ ਬੈਠ ਦੇ ਦਾਂਗੇ।
ਠੀਕ ਹੈ ਬਾਈ, 50 ਨਹੀਂ 40,000 ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਵੈੜ ਦੇ ਦੇਣੀ।
ਹਾਂ, ਮਾਣ ਤਾਣ ਕਰ ਦਾਂਗੇ,
ਬਾਕੀ ਥੋੜਾ ਘਣਾ ਮਾਨ ਤਾਨ ਹੋ ਜਾਏਗਾ ਇਹਦਾ।
ਮਾਣ ਤਾਣ ਕਰ ਦਾਂਗੇ। ਬੱਚੇ ਦਾ ਕਰਦੀ ਆ, ਥੋੜਾ ਜਿਹਾ ਡਰਦੀ ਆ ਯਾਰ।
ਡਰਦੀ ਆ ਬਾਈ ਥੋੜਾ ਜਿਹਾ ਬੱਚੇ ਦਾ, ਕਰਮ ਵਾਲੀ ਜ਼ਰੂਰ ਕਰਦੀ ਹੈਗੀ।
ਹਾਂ ਬਾਈ,
ਤੇ ਅੱਗੇ ਬਾਈ ਲਾਸਟ ਤੇ
ਲਾਸਟ ਬਾਈ ਪਹਿਲਣ ਬੈੜ ਆ ਉਹ ਵੀ।
ਉਹ ਵੀ ਬਲੂਨ ਸੂਈ ਆ।
ਹਾਂ ਬਾਈ, ਉਹਨੂੰ ਬਾਈ ਹੋ ਗਏ 20-25 ਦਿਨ ਸੂਈ ਨੂੰ।
ਕਿੰਨਾ ਟਾਈਮ ਹੋ ਗਿਆ ਨਾ? 20 ਤੋਂ 25 ਦਿਨ ਹੋ ਗਏ ਬਾਈ ਸੂਈ ਨੂੰ। ਤੇ ਬੱਚਾ ਕੀ ਆ?
ਹਾਂ, ਮਗਰ ਵੱਛੀ ਆ ਬਾਈ।
ਬੱਸੀ ਬੜੀ ਚੰਗੀ ਆ ਗਈ ਨਾ।
ਹਾਂ ਬਾਈ।
ਬੱਚਾ ਇਹਦੇ ਮਗਰ ਆ ਗਿਆ ਵੱਛੀ। ਕਿੰਨਾ ਦੁੱਧ ਆ ਬਾਈ ਇਹਦੇ ਥੱਲੇ?
ਬਾਈ ਦੁੱਧ 8 ਆਪਾਂ 7 ਕਹਿ ਕੇ ਦੇਣੀ ਆ।
ਠੀਕ ਆ, ਹਵਾਨਾ ਟਾਇਟ ਲੇਵੇ ਦੀ ਆ ਗਈ ਨਾ।
ਹਾਂ, ਟਾਈਟ ਜੇ ਲੇਵੇ ਦੀ ਆ, ਫਿਕਸ ਜੇ ਆਰਡਰ ਦੀ, ਕੋਈ ਉਹ ਨਹੀਂ।
ਠੀਕ ਆ ਬਾਈ, ਟਾਇਟ ਲੇਵੇ ਦੀ ਆ ਗਈ ਬਾਈ, ਫਿਕਸ ਜਿਹਾ ਜਿਹਨੂੰ ਆਪਾਂ ਹਵਾਨਾ ਕਹਿ ਦਈਏ।
ਹਾਂ, ਤੋਰ ਦੇ ਓਏ,
ਹਵਾਨਾ ਦੇਖੋ ਬਾਈ, ਬਹੁਤ ਸੋਹਣਾ ਆ ਗਿਆ ਹਨਾ।
ਹਾਂ ਬਾਈ,
ਬਾਕੀ ਥਣਾਂ ਦਾ ਜਿਹੜਾ ਗੈਪ ਆ ਬੜਾ ਚੰਗਾ ਆ ਗਿਆ ਬਾਈ।
ਇੱਧਰ ਹੀ ਤੋਰ ਦੇ। ਹੁਣ ਵਿਖਾ ਬਾਈ ਪਿੱਛੋਂ।
ਲੈ ਬਾਈ ਚੈੱਕ ਕਰ ਸਕਦੇ ਹੋ।
ਬਾਕੀ ਯਾਰ ਗਰਮੀ ਨਹੀਂ ਮੰਨਦੀਆਂ ਹਨਾ।
ਹਾਂ ਬਾਈ, ਕ੍ਰੋਸ ਪਣ ਵੈੜ ਆਏ ਨਹੀਂ ਕੋਈ ਜਾਤ ਵਾਲੀ ਆ।
ਸਹੀ ਗੱਲ ਆ, ਕ੍ਰੋਸ ਪਣ ਚ ਆ ਜਾਂਦੀਆਂ ਬਾਈ, ਗਰਮੀ ਨਾ ਮੰਨਣ ਵਾਲੀਆਂ ਆ ਗਈਆਂ।
ਹਾਂ,
ਤੇ ਮੁੱਲ ਇਹਦਾ ਬਾਈ ਕੀ ਰਹੂਗਾ?
ਮੁੱਲ ਇਹਦਾ ਬਾਈ ਕੋਈ 30 ਨਹੀਂ, ਕੋਈ 32 ਨਹੀਂ, 25,000 ਦੀ ਵੈੜ ਦੇ ਦਾਂਗੇ।
ਠੀਕ ਆ, 30 ਨਹੀਂ ਕੋਈ 32 ਨਹੀਂ, ਬਾਈ ਕਹਿੰਦਾ 25,000 ਰੁਪਏ ਦੀ ਵੈੜ ਆਪਾਂ ਇਹ ਦੇ ਦਿਆਂਗੇ।
ਹਾਂ ਬਾਈ, ਹਾਂ ਮਗਰ ਬੱਚੀ ਵੀ ਐ ਬਾਈ ਪਾਲਣ ਵਾਲੀ, ਮੂਹਰੇ ਦੋਨੇ ਤਿਆਰ ਹੁੰਦੀਆਂ ਹੈ।
ਸਹੀ ਗੱਲ ਆ ਬਾਈ।
ਹਾਂ।
ਤੇ ਜੇ ਕਿਸੇ ਵੀ ਵੀਰ ਨੂੰ ਨਾ ਬਾਈ ਐ ਮੰਨ ਕੇ ਚੱਲੋ ਵੀ ਕੋਈ ਵੀ ਵੈੜ ਨਾ ਪਸੰਦ ਆਵੇ ਤਾਂ ਬਾਈ ਨਾਲ ਬਾਈ ਕੰਟੈਕਟ ਜ਼ਰੂਰ ਕਰਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।